ਅੱਜ ਦਾ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੁਲਾਜ਼ਮ ਮਸਲੇ ਦੇ ਵਿੱਚ ਗੱਲਬਾਤ ਕਰਦੇ ਹਾਂ ਪੁਰਾਣੀ ਪੈਨਸ਼ਨ ਨੂੰ ਲੈ ਕੇ ਕਿ ਅੱਜ ਬਠਿੰਡੇ ਦੇ ਵਿੱਚ ਮੁੱਖ ਮੰਤਰੀ ਸਾਹਿਬ ਨਾਲ ਮੁਲਾਜ਼ਮ ਆਗੂਆਂ ਦੀ ਜਿਹੜੀ ਅਹਿਮ ਮੀਟਿੰਗ ਹੈ, ਜਿਹੜੀ ਪੁਰਾਣੀ ਪੈਨਸ਼ਨ ਬਹਾਲੀ ਨੂੰ ਲੈ ਕੇ ਹੋਈ ਆ, ਤੇ ਉਹਨਾਂ ਵੱਲੋਂ ਆਪਣੇ ਵਿਚਾਰ ਨੇ ਜਿਹੜੇ ਉਹ ਮੁੱਖ ਮੰਤਰੀ ਸਾਹਿਬ ਨਾਲ ਸਾਂਝੇ ਕੀਤੇ ਗਏ ਕਿ ਮੁਲਾਜ਼ਮ ਤਕਰੀਬਨ 2 ਲੱਖ ਤੋਂ ਉੱਪਰ ਨੇ ਜਿਹੜੇ ਪੰਜਾਬ ਦੇ, ਉਹ ਉਡੀਕ ਕਰ ਰਹੇ ਨੇ ਪੁਰਾਣੀ ਪੈਨਸ਼ਨ ਬਹਾਲੀ ਨੂੰ ਲੈ ਕੇ, ਤੇ ਉਹਨਾਂ ਵੱਲੋਂ ਆਪਣੇ ਵਿਚਾਰ ਮੁੱਖ ਮੰਤਰੀ ਸਾਹਿਬ ਨਾਲ ਸਾਂਝੇ ਕੀਤੇ ਗਏ। ਮੁੱਖ ਮੰਤਰੀ ਸਾਹਿਬ ਵੱਲੋਂ ਜੋ ਜਵਾਬ ਆ ਜਥੇਬੰਦੀ ਦੇ ਆਗੂਆਂ ਨੂੰ ਦਿੱਤਾ ਗਿਆ, ਉਹ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਜਿਹੜਾ ਸਾਂਝਾ ਕਰਦੇ ਹਾਂ।
ਬਹੁਤ ਹੀ ਸਤਿਕਾਰਯੋਗ ਬਠਿੰਡਾ ਜ਼ਿਲ੍ਹੇ ਦੇ ਐਨਪੀਐਸ ਪੀੜਤ ਮੁਲਾਜ਼ਮ ਵੀਰੋ ਤੇ ਭੈਣੋ, ਤੁਸੀਂ ਸਭ ਜਾਣਦੇ ਹੋ ਪੰਜਾਬ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਸਿੰਘ ਮਾਨ ਕੱਲ 6 ਤਰੀਕ ਤੋਂ ਬਠਿੰਡੇ ਉਹਨਾਂ ਨੇ ਇੱਥੇ ਆਉਣਾ ਸੀ ਤੇ ਅੱਜ 7 ਤਰੀਕ ਨੂੰ ਉਹਨਾਂ ਦਾ ਇੱਥੋਂ ਦੇ ਖੇਤੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ, ਜਿਹੜੇ ਕਿ ਲੋਕ ਸਭਾ ਦੇ ਮੈਂਬਰ ਆ ਆਮ ਆਦਮੀ ਪਾਰਟੀ ਵੱਲੋਂ, ਉਹਨਾਂ ਦੇ ਚੋਣ ਪ੍ਰਚਾਰ 'ਚ ਰੋਡ ਸ਼ੋਅ ਕਰਨਾ ਸੀਗਾ ਤੇ ਆਪਣੇ ਵੱਲੋਂ ਪੁਰਾਣੀ ਪੈਨਸ਼ਨ ਬਹਾਲੀ ਸਾਂਝਾ ਮੋਰਚਾ ਤੇ ਸੀਪੀਐਫ ਕਰਮਚਾਰੀ ਯੂਨੀਅਨ ਵੱਲੋਂ ਸਾਂਝੇ ਤੌਰ ਤੇ ਉਹਨਾਂ ਨੂੰ ਕਾਲੀਆਂ ਝੰਡੀਆਂ ਦਿਖਾਉਣ ਦਾ ਪ੍ਰੋਗਰਾਮ ਉਲੀਕਿਆ ਹੋਇਆ ਸੀ ਤੇ ਆਪਣੇ ਬਠਿੰਡੇ ਦੇ ਵਿੱਚ ਅਧਿਆਪਕ ਅਦਾਰੇ 'ਚ ਤੇ ਹੋਰ ਦਫ਼ਤਰੀ ਅਦਾਰਿਆਂ ਦੇ ਵਿੱਚ ਤਿਆਰੀਆਂ ਬਹੁਤ ਜ਼ੋਰਾਂ ਦੇ ਨਾਲ ਚੱਲ ਰਹੀਆਂ ਸੀਗੀਆਂ। ਆਪਾਂ ਟੀਚਰ ਹੋਮ 'ਚ ਵੱਡਾ ਇਕੱਠ ਕਰਨਾ ਸੀ। ਭਾਵੇਂ ਕਿ ਪ੍ਰਸ਼ਾਸਨ ਨੇ, ਐਸਐਸਪੀ ਸਾਹਿਬ ਨੇ ਮੀਟਿੰਗ ਕਰਕੇ ਆਪਾਂ ਨੂੰ ਵਿਸ਼ਵਾਸ ਦਿਵਾਇਆ ਸੀ ਕਿ ਤੁਹਾਡੀ ਮੀਟਿੰਗ ਮੁੱਖ ਮੰਤਰੀ ਦੇ ਨਾਲ ਹਰ ਹਾਲਤ 'ਚ ਕਰਵਾਵਾਂਗੇ। 11-12 ਵਜੇ ਤੱਕ ਸਾਡੇ ਨਾਲ ਪ੍ਰਸ਼ਾਸਨ ਵੱਲੋਂ ਕੋਈ ਰਾਬਤਾ ਨਹੀਂ ਦਿਖਾਇਆ ਗਿਆ, ਪਰ 12 ਵਜੇ ਤੋਂ ਬਾਅਦ ਪ੍ਰਸ਼ਾਸਨ ਦਾ ਵੱਲੋਂ ਫੋਨ ਆਇਆ ਕਿ ਅਸੀਂ ਤੁਹਾਡੀ ਮੀਟਿੰਗ ਹੈ ਜਿਹੜੀ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਕਰਵਾ ਰਹੇ ਹਾਂ। ਤਾਂ ਸਾਡੇ ਜਿਹੜੇ ਆਗੂ ਸਹਿਬਾਨ ਹੈ, ਉਹ ਜਿੱਥੇ ਉਹਨਾਂ ਦੀ ਰਿਹਾਇਸ਼ ਸੀ ਸਿੱਪਲ ਹੋਟਲ ਕੋਲੇ, ਅਸੀਂ ਉੱਥੇ ਪਹੁੰਚੇ ਤੇ ਉੱਥੇ ਸਾਡੀ ਪ੍ਰਸ਼ਾਸਨ ਵੱਲੋਂ ਮੁੱਖ ਮੰਤਰੀ ਸਾਹਿਬ ਦੇ ਨਾਲ ਮੀਟਿੰਗ ਕਰਵਾਈ ਗਈ। ਮੁੱਖ ਮੰਤਰੀ ਸਾਹਿਬ ਨੂੰ ਮਿਲ ਕੇ ਅਸੀਂ ਪੁਰਾਣੀ ਪੈਨਸ਼ਨ ਬਾਰੇ ਉਹਨਾਂ ਨੂੰ ਪੁੱਛਿਆ ਕਿ ਭਾਵੇਂ ਕਿ ਤੁਹਾਡੇ ਵੱਲੋਂ ਸਾਲ ਡੇਢ ਸਾਲ ਪਹਿਲਾਂ ਕੈਬਨਿਟ ਦੇ ਵਿੱਚ ਇਹ ਮਤਾ ਪਾਸ ਕਰ ਦਿੱਤਾ ਗਿਆ, ਪਰ ਇਹਨੂੰ ਰੋਕਿਆ ਕਿਉਂ ਹੋਇਆ ਹੈ? ਮੁਲਾਜ਼ਮਾਂ ਦੇ ਵਿੱਚ ਬੜੀ ਨਾਰਾਜ਼ਗੀ ਹੈ, ਇਹ ਸਰਕਾਰ ਦੇ ਖਿਲਾਫ ਮੁਲਾਜ਼ਮਾਂ ਦੇ ਵਿੱਚ ਬੜਾ ਰੋਹ ਉੱਠਿਆ ਹੋਇਆ। ਤਾਂ ਉਹਨਾਂ ਨੇ ਦੱਸਿਆ ਕਿ ਅਸੀਂ ਇਹ ਲਾਗੂ ਕਰ ਦਿੱਤੀ ਹੈ ਕੈਬਨਿਟ ਦੇ ਵਿੱਚ, ਜਿਹੜਾ ਇਹਦੇ ਵਿੱਚ ਰੋਕ ਲੱਗੀ ਹੋਈ ਹੈ ਉਹ ਸੈਂਟਰ ਸਰਕਾਰ ਦੇ ਵਿੱਚ ਮੁਲਾਜ਼ਮਾਂ ਦਾ ਜਿਹੜਾ 20,000 ਕਰੋੜ ਰੁਪਇਆ ਜੋ ਪੰਜਾਬ ਦਾ ਪਿਆ ਹੈ, ਉਹ ਅੜਿੱਕਾ ਬਣਿਆ ਹੋਇਆ। ਉਹ ਕਹਿੰਦੇ ਅਸੀਂ ਪੂਰੀ ਚਾਰਾਜੋਈ ਕਰ ਰਹੇ ਹਾਂ ਕਿ ਸੈਂਟਰ ਤੋਂ ਪੈਸਾ ਵਾਪਸ ਲਿਆ ਜਾਵੇ। ਜਿਹੜੀ ਸੈਂਟਰ ਹੈ ਉਹ ਕਿਹਨੂੰ ਪੁੱਛ ਕੇ ਜਿਹੜੇ ਮੁਲਾਜ਼ਮਾਂ ਦੇ ਪੈਸੇ ਆ ਜਿਹੜੀ ਉਹ ਸ਼ੇਅਰ ਮਾਰਕੀਟ ਵਿੱਚ ਲਾਏ ਜਾ ਰਹੇ ਆ, ਅਸੀਂ ਉਹਦੀ ਚਾਰਾਜੋਈ ਕਰ ਰਹੇ ਹਾਂ। ਤਾਂ ਅਸੀਂ ਉਹਨਾਂ ਨੂੰ ਕਿਹਾ, ਮੋੜਵਾਂ ਜਵਾਬ ਦਿੱਤਾ ਕਿ ਸ਼੍ਰੀਮਾਨ ਜੀ, ਇਹ ਇਕੱਲੇ ਪੰਜਾਬ ਦੇ ਮੁਲਾਜ਼ਮਾਂ ਦਾ ਜਿਹੜਾ ਸੈਂਟਰ ਕੋਲੇ ਪੈਸਾ ਪਿਆ, ਇਕੱਲਾ ਇਹ ਮਸਲਾ ਉਸ ਦਾ ਨਹੀਂ ਹੈ। ਇਹ ਪੂਰੇ ਹਿੰਦੁਸਤਾਨ ਦੇ ਵਿੱਚ ਬਹੁਤ ਸਾਰੀਆਂ ਸਟੇਟਾਂ ਦੇ ਵਿੱਚ ਜਿੱਥੇ ਐਨਪੀਐਸ ਹੈ, ਉਹਨਾਂ ਦਾ ਵੀ ਪੈਸਾ ਮੁਲਾਜ਼ਮਾਂ ਦਾ ਉੱਥੇ ਪਿਆ। ਤਾਂ ਆਪਣਾ ਗੁਆਂਢੀ ਸੂਬਾ ਹਿਮਾਚਲ ਤੇ ਰਾਜਸਥਾਨ, ਉੱਥੋਂ ਦੀਆਂ ਸਰਕਾਰਾਂ ਨੇ NPS ਬੰਦ ਕਰਕੇ GPF ਖਾਤੇ ਖੋਲ੍ਹ ਦਿੱਤੇ ਆ, ਉੱਥੇ ਇਨ ਬਿਨ ਪੁਰਾਣੀ ਪੈਨਸ਼ਨ ਬਹਾਲ ਕਰ ਦਿੱਤੀ ਗਈ ਹੈ, ਤਾਂ ਪੰਜਾਬ ਦੇ ਵਿੱਚ ਕਿਉਂ ਨਹੀਂ ਲਾਗੂ ਕੀਤੀ ਜਾਂਦੀ? ਉਹ ਕਹਿੰਦੇ ਜੇ ਤੁਸੀਂ ਉਹੋ ਜਿਹੀ ਪੈਨਸ਼ਨ ਭਾਲਦੇ ਹੋ ਤਾਂ ਅਸੀਂ ਹੁਣ ਲਾਗੂ ਕਰ ਦਿੰਦੇ ਆ, ਇਲੈਕਸ਼ਨ ਲੰਘ ਜਾਂਦੇ ਹੋ, ਅਸੀਂ ਕਰ ਦਿੰਦੇ ਆ। ਪਰ ਫਿਰ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੀ ਹਿੰਦੁਸਤਾਨ ਦੇ ਵਿੱਚ ਭਾਜਪਾ ਸਰਕਾਰ ਹੈ ਉਹ ਹੁਣ ਜਾ ਰਹੀ ਹੈ, ਉਹ ਗਈ ਬਸ ਖਤਮ, ਤੇ ਸਾਡਾ ਜਿਹੜਾ ਇੰਡੀਆ ਗੱਠਜੋੜ ਦੀ ਸਰਕਾਰ ਹੈ ਉਹ ਸੈਂਟਰ ਦੇ ਵਿੱਚ ਸਰਕਾਰ ਬਣਨ ਜਾ ਰਹੀ ਹੈ 4 ਤਰੀਕ ਤੋਂ ਬਾਅਦ। ਤਾਂ ਅਸੀਂ ਪੰਜਾਬ ਦੇ ਇਕੱਲੇ ਮੁਲਾਜ਼ਮਾਂ ਵਾਸਤੇ ਪੈਨਸ਼ਨ ਹੀ ਕਿਉਂ, ਪੂਰੇ ਹਿੰਦੁਸਤਾਨ ਦੇ ਮੁਲਾਜ਼ਮਾਂ ਵਾਸਤੇ ਪੈਨਸ਼ਨ ਲੈ ਕੇ ਆਵਾਂਗੇ, ਸਾਰੇ ਹਿੰਦੁਸਤਾਨ 'ਚ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ। ਉਹ ਕਹਿੰਦੇ ਮੈਂ ਵੀ ਇੱਕ ਮਾਸਟਰ ਦਾ ਮੁੰਡਾ ਹਾਂ, ਮੈਂ ਵੀ ਇੱਕ ਸਰਕਾਰੀ ਅਧਿਆਪਕ ਦਾ ਬੇਟਾ ਹਾਂ, ਮੇਰੀ ਮਾਤਾ ਨੂੰ ਵੀ ਪੈਨਸ਼ਨ ਮਿਲਦੀ ਹੈ, ਤਾਂ ਮੈਂ ਪੈਨਸ਼ਨ ਦੀ ਅਹਿਮੀਅਤ ਸਮਝਦਾ, ਉਹਨਾਂ ਨੇ ਕਿਹਾ। ਤਾਂ ਅਸੀਂ ਕਿਹਾ ਜੇ ਸੈਂਟਰ ਦੇ ਵਿੱਚ ਗੱਠਜੋੜ ਦੀ ਥਾਂ ਭਾਜਪਾ ਦੁਬਾਰਾ ਆ ਗਈ ਫੇਰ? ਤਾਂ ਉਹ ਕਹਿੰਦੇ ਜੇ ਭਾਜਪਾ ਦੁਬਾਰਾ ਆ ਗਈ ਤਾਂ ਇਲੈਕਸ਼ਨਾਂ ਤੋਂ ਬਾਅਦ ਮੈਂ ਇਨ ਬਿਨ ਜੋ ਜਿਵੇਂ ਹਿਮਾਚਲ ਨੇ ਜਾਂ ਰਾਜਸਥਾਨ ਨੇ ਲਾਗੂ ਕੀਤੀ ਹੈ ਪੈਨਸ਼ਨ, ਮੈਂ ਬਿਲਕੁਲ ਉਸੇ ਤਰ੍ਹਾਂ ਪੈਨਸ਼ਨ ਲਾਗੂ ਕਰਕੇ ਤੇ ਲਾਗੂ ਕਰ ਦਿਆਂਗਾ ਤੇ ਆਪਾਂ ਇਕੱਠੇ ਹੋ ਕੇ ਸੈਂਟਰ ਦੇ ਖਿਲਾਫ ਲੜਾਂਗੇ, ਸੈਂਟਰ ਤੋਂ ਜਿਹੜਾ ਜਿਹੜਾ ਪੈਸਾ ਮੁਲਾਜ਼ਮਾਂ ਦਾ ਵਾਪਸ ਲੈ ਕੇ ਆਵਾਂਗੇ। ਫੇਰ ਉਹਨਾਂ ਨੂੰ ਜਦੋਂ ਅਸੀਂ ਕਿਹਾ ਕਿ ਤੁਸੀਂ ਇੱਥੋਂ ਦੀ ਜਿਹੜੀ ਤੁਹਾਡੀ ਸਿਕਿਉਰਿਟੀ ਹੈ, ਸਾਡੇ 2 ਜਾਂ 3 ਆਗੂਆਂ ਨੂੰ ਹੀ ਅੱਗੇ ਆਉਣ ਦਿੱਤਾ ਜਾਂਦਾ, ਮਤਲਬ ਅੱਜ ਮੀਟਿੰਗ ਦੇ ਲਈ ਸੱਦਿਆ ਗਿਆ, ਆਉਣ ਦਿੱਤਾ ਗਿਆ। ਸਾਡੇ ਬਹੁਤ ਸਾਰੇ ਜਿਹੜੇ ਕਮੇਟੀ ਮੈਂਬਰ ਹੈਗੇ ਉਹ ਵੀ ਤੁਹਾਨੂੰ ਮਿਲਣਾ ਚਾਹੁੰਦੇ ਆ, ਅਸੀਂ ਖੁੱਲ੍ਹੀ ਡਿਸਕਸ ਕਰਨਾ ਚਾਹੁੰਦੇ ਆ। ਤਾਂ ਉਹ ਕਹਿੰਦੇ ਤੁਸੀਂ 4 ਤਰੀਕ ਨੂੰ ਵੋਟਾਂ ਪੈ ਜਾਣੀਆਂ, ਇਸ ਤੋਂ ਬਾਅਦ ਆ ਜਾਓ, ਚੰਡੀਗੜ੍ਹ ਆ ਜਾਓ, ਤੁਹਾਨੂੰ ਮੇਰੇ ਵੱਲੋਂ ਕਾਲ ਆਊਗੀ, ਸਾਡੇ ਅਫਸਰਾਂ ਵੱਲੋਂ ਤੁਹਾਨੂੰ ਲੈਟਰ ਜਾਰੀ ਕਰ ਦਿੱਤਾ ਜਾਊਗਾ, ਤੁਸੀਂ ਆਓ, ਉੱਥੇ ਬੈਠ ਕੇ ਆਪਾਂ ਕਿਹੋ ਜਿਹੀ ਪੈਨਸ਼ਨ ਆਪਾਂ ਲਾਗੂ ਕਰਨੀ ਹੈ, ਜਿਵੇਂ ਕਹੋਗੇ ਪੈਨਸ਼ਨ ਲਾਗੂ ਕਰਾਂਗੇ। ਤਾਂ ਇਹ ਚੀਜ਼ ਭਰੋਸਾ ਦੇਣ ਤੋਂ ਬਾਅਦ ਅਸੀਂ ਮੀਟਿੰਗ ਕਰਕੇ ਫੈਸਲਾ ਕੀਤਾ ਕਿ ਅੱਜ ਦੀ ਜਿਹੜੀਆਂ ਕਾਲੀਆਂ ਝੰਡੀਆਂ ਦਿਖਾਉਣ ਦਾ ਪ੍ਰੋਗਰਾਮ ਆਪਾਂ ਟੀਚਰ ਹੋਮ ਦੇ ਵਿੱਚ ਉਲੀਕਿਆ ਗਿਆ ਸੀਗਾ, ਜਿਹੜਾ ਉੱਥੇ ਜਾਣਾ ਸੀ, ਭਾਵੇਂ ਕਿ ਮੁਲਾਜ਼ਮਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਦਿਖ ਰਿਹਾ ਸੀ, ਬਹੁਤ ਵੱਡਾ ਇਕੱਠ ਹੋਣ ਜਾ ਰਿਹਾ ਸੀ, ਪਰ ਮੁੱਖ ਮੰਤਰੀ ਸਾਹਿਬ ਵੱਲੋਂ ਭਰੋਸਾ ਮਿਲਣ ਮਗਰੋਂ, ਭਰੋਸਾ ਦੀ ਗੱਲ ਅਸੀਂ ਇਸ ਕਰਕੇ ਕਹਿ ਰਹੇ ਹਾਂ ਕਿ ਪੰਜਾਬ ਦਾ ਮੁੱਖ ਮੰਤਰੀ ਸਾਹਿਬ ਪਿਛਲੇ 1.5-2 ਸਾਲਾਂ ਤੋਂ ਵੱਡੇ ਵੱਡੇ ਇਕੱਠ ਹੋਣ ਦੇ ਬਾਵਜੂਦ ਮੁਲਾਜ਼ਮਾਂ ਦੇ ਮੀਟਿੰਗ ਨਹੀਂ ਦੇ ਰਹੇ, ਮੀਟਿੰਗ 'ਚ ਨਹੀਂ ਬੈਠ ਰਹੇ ਮੁਲਾਜ਼ਮਾਂ ਦੇ ਨਾਲ, ਪਰ ਇੱਥੇ ਉਹਨਾਂ ਨੂੰ ਸਾਡੇ ਨਾਲ ਮੀਟਿੰਗ ਕਰਨੀ ਪਈ ਹੈ ਤੇ ਖੁੱਲ੍ਹ ਕੇ ਉਹਨਾਂ ਨੇ ਪੈਨਸ਼ਨ ਦੇ ਮਸਲੇ ਤੇ ਭਰੋਸਾ ਸਾਨੂੰ ਦਿੱਤਾ ਗਾ। ਤਾਂ ਅਸੀਂ ਫਿਰ ਮੀਟਿੰਗ ਕਰਕੇ ਫੈਸਲਾ ਕੀਤਾ ਕਿ 4 ਤਰੀਕ ਜਾਂ 4 ਤੋਂ ਬਾਅਦ ਜਦੋਂ ਵੀ ਬੁਲਾਉਂਦੇ ਆ, ਆਪਾਂ ਦੇਖਦੇ ਹਾਂ ਸਰਕਾਰ ਦਾ ਕੀ ਰਵੱਈਆ। ਜੇ ਤਾਂ ਉਹਨਾਂ ਨੇ ਆਪਣੇ ਬੋਲਾਂ ਨੂੰ ਪੁਗਾਇਆ, ਜੇ ਤਾਂ ਸੱਚ ਕਰ ਦਿਖਾਇਆ, ਤਾਂ ਆਪਾਂ ਵੀ ਕਹਿ ਦਿਆਂਗੇ ਪੰਜਾਬ ਸਰਕਾਰ ਜਿੰਦਾਬਾਦ। ਜੇ ਉਹਨਾਂ ਨੇ ਆਪਣੀ ਇਸ ਗੱਲ ਤੇ ਬਿਲਕੁਲ ਵੀ ਪਹਿਰਾ ਨਹੀਂ ਦਿੱਤਾ, ਆਪਾਂ ਨੂੰ ਨਹੀਂ ਬੁਲਾਇਆ ਜਾਂ ਇਸ ਪਾਸੇ ਉਹਨਾਂ ਨੇ ਨਜ਼ਰ ਨਾ ਮਾਰੀ ਜਾਂ ਆਪਾਂ ਨੂੰ ਟਿੱਚ ਸਮਝਿਆ, ਤਾਂ 4 ਤਰੀਕ ਤੋਂ ਬਾਅਦ ਭਰਾਵੋ ਪੂਰੇ ਪੰਜਾਬ ਦੇ ਵਿੱਚ ਵੱਡਾ ਵੱਡਾ ਜਿਹੜਾ ਰੋਹ ਆ ਜਾਂ ਰੋਸ ਆ ਜਾਂ ਵੱਡੇ ਇਕੱਠ ਆ ਇਸ ਸਰਕਾਰ ਦੇ ਖਿਲਾਫ ਸ਼ੁਰੂ ਹੋ ਜਾਣਗੇ ਤੇ ਇਹ ਉਦੋਂ ਤੱਕ ਚੱਲਣਗੇ ਜਦੋਂ ਤੱਕ ਪੁਰਾਣੀ ਪੈਨਸ਼ਨ ਬਹਾਲ ਨਹੀਂ ਹੋ ਜਾਂਦੀ। ਸੋ ਤੁਹਾਡਾ ਸਾਰਿਆਂ ਦਾ ਅੱਜ ਦੇ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕਰਨ ਦੇ ਲਈ ਵੱਡੀ ਪੱਧਰ ਤੇ ਤੁਹਾਡੇ ਵੱਲੋਂ ਸੁਨੇਹੇ ਮੈਸੇਜ ਆ ਰਹੇ ਸੀ ਕਿ ਅਸੀਂ ਪਹੁੰਚ ਰਹੇ ਹਾਂ, ਤਾਂ ਆਪਾਂ ਇਸ ਭਰੋਸੇ ਤੋਂ ਬਾਅਦ ਥੋੜਾ ਵਿਰਾਮ ਦਿੰਨੇ ਆ 4 ਤਰੀਕ ਤੱਕ। ਇਸ ਤੋਂ ਬਾਅਦ ਨਵੇਂ ਹਾਲਾਤਾਂ ਦੇ ਵਿੱਚ ਜਾ ਕੇ ਆਪਾਂ ਨਵੇਂ ਫਿਰ ਆਪਾਂ ਪ੍ਰੋਗਰਾਮ ਆ ਜਿਹੜੇ ਵੱਡੇ ਸੰਘਰਸ਼ ਦੇ ਆ, ਉਹ ਆਪਾਂ ਉਲੀਕਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।